ਅੱਜ ਰਾਜਪੁਰਾ ਦੇ ਰੋਟਰੀ ਕਲੱਬ ਆਫ rajpura ਪ੍ਰਾਈਮ ਦੇ ਪ੍ਰਧਾਨ ਬੀਮਲ ਜੈਨ ਦੀ ਅਗਵਾਈ ਦੇ ਵਿੱਚ ਇੰਸਟਾਲੇਸ਼ਨ ਸੈਰਾਮਨੀ ਪ੍ਰੋਗਰਾਮ ਰੱਖਿਆ ਗਿਆ, ਜਿਸ ਦੇ ਵਿੱਚ ਮੁੱਖ ਤੌਰ ਤੇ ਡਿਸਟ੍ਰਿਕਟ ਗਵਰਨਰ ਘਨਸ਼ਾਮ ਕੌਂਸਲ ਪਹੁੰਚੇ ਨੇ। ਉਹਨਾਂ ਦੇ ਵੱਲੋਂ ਕਿਹਾ ਗਿਆ, ਅਸੀਂ ਇਸ ਕੈਂਪ ਦੇ ਦੌਰਾਨ ਆਉਣ ਵਾਲੇ ਸਮੇਂ ਦੇ ਵਿੱਚ ਕਈ ਲੋਕ ਭਲਾਈ ਦੇ ਕੰਮ ਵੀ ਕਰਦੇ ਰਹਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਮੁਫਤ ਅੱਖਾਂ ਦਾ ਚੈੱਕਅਪ ਕੈਂਪ ਵੀ ਲਗਾਇਆ ਜਾਵੇਗਾ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਕਈ ਹੋਰ ਮੈਂਬਰਾਂ ਨੂੰ ਵੀ ਸਨਮਾਨਿਤ ਕੀਤਾ ਗਿਆ ਅਤੇ ਨਵੇਂ ਮੈਂਬਰ ਵੀ ਇਸ ਮੌਕੇ ਤੇ ਚੁਣੇ ਗਏ। ਸੋ ਇਸ ਦੌਰਾਨ ਹੋਰ ਕੀ ਕੁਝ ਕਹਿਣਾ ਸੀ ਰੋਟਰੀ ਕਲੱਬ ਆਫ rajpura ਪ੍ਰਾਈਮ ਦੇ ਮੈਂਬਰਾਂ ਦਾ, ਸੋ ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਅ, ਸਭ ਤੋਂ ਪਹਿਲਾਂ ਤਾਂ ਮੈਂ ਜੋ ਸਾਡੇ ਚਾਰਟਰਡ ਪ੍ਰੈਜ਼ੀਡੈਂਟ ਹੈਗੇ ਨੇ ਅ, ਰੋਟੇਰੀਅਨ ਬਿਮਲ ਜੈਨ ਜੀ, ਰੋਟਰੀ ਕਲੱਬ rajpura ਪ੍ਰਾਈਮ ਜੋ ਅਸੀਂ ਨਵਾਂ ਬਣਾਇਆ, ਅੱਜ ਅਸੀਂ ਅਸੀਂ ਇਹਨਾਂ ਦੀ ਇੰਸਟਾਲੇਸ਼ਨ ਕੀਤੀ ਹੈ, ਉਹਨਾਂ ਨੂੰ ਤੇ ਚੇਅਰਮੈਨ ਸਾਹਿਬ ਸੰਜੀਵ ਮਿੱਤਲ ਜੀ, ਸੈਕਟਰੀ ਲਲਿਤ ਜੀ ਅਤੇ ਫਾਈਨਾਂਸ ਸੈਕਟਰੀ ਨੰਦਾ ਸਾਹਿਬ ਨੂੰ ਮੁਬਾਰਕਬਾਦ ਦਿੰਦਾ ਕਿ ਇਹਨਾਂ ਨੇ ਨਵਾਂ ਕਲੱਬ ਰਾਜਪੁਰਾ ਦੇ ਵਿੱਚ ਬਣਾਇਆ ਅਤੇ ਬਹੁਤ ਅੱਛਾ ਜੋ ਹੈਗਾ ਕਲੱਬ ਅੱਜ ਇੰਸਟਾਲੇਸ਼ਨ ਕੀਤਾ। ਉਸ ਤੋਂ ਪਹਿਲਾਂ ਹੀ ਸਰਵਿਸ ਪ੍ਰੋਜੈਕਟ ਜਿਹੜੇ ਹੈਗੇ ਨੇ ਉਹ ਆਲਰੇਡੀ ਸਟਾਰਟ ਕਰ ਚੁੱਕੇ ਨੇ ਤੇ ਇਹਨਾਂ ਦਾ ਜੋ ਵਿਜ਼ਨ ਹੈ, ਅੱਗੇ ਆਉਣ ਵਾਲੇ ਦਿਨਾਂ ਵਿੱਚ ਬਹੁਤ ਵੱਡੇ ਕੈਂਪ ਲਗਾਉਣ ਜਾ ਰਹੇ ਨੇ। ਮੈਡੀਕਲ ਕੈਂਪ ਹੈਗਾ, ਬਲੱਡ ਡੋਨੇਸ਼ਨ ਕੈਂਪ ਹੈਗਾ ਅਤੇ ਸਮਾਜ ਸੇਵਾ ਦੇ ਵਿੱਚ ਜੋ ਸਾਡੇ ਰੋਟਰੀ ਇੰਟਰਨੈਸ਼ਨਲ ਤੋਂ ਪ੍ਰੋਜੈਕਟ ਆ ਰਹੇ ਹੈਗੇ ਆ, ਅਸੀਂ ਨੈਪਕਿਨ ਡਿਸਟਰਾਏ ਮਸ਼ੀਨਾਂ ਜੋ ਕਾਲਜਾਂ ਦੇ ਵਿੱਚ ਪਲੱਸ ਵਨ ਪਲੱਸ ਟੂ ਦੇ ਜਾਂ ਕਾਲਜਾਂ ਦੇ ਵਿੱਚ ਲਗਵਾਉਣ ਜਾ ਰਹੇ ਹਾਂ, ਅਸੀਂ ਵੀਲ ਚੇਅਰ ਦੇਣ ਜਾ ਰਹੇ ਹੈਗੇ ਹਾਂ, ਉਹ ਜਿੱਥੇ ਹੋਸਪਿਟਲ ਜਾਂ ਅ, ਤਹਿਸੀਲਾਂ ਦੇ ਵਿੱਚ, ਐਸਡੀਐਮ ਆਫਿਸ ਦੇ ਵਿੱਚ ਹੋਊਗਾ, ਉਹ ਵੀ ਅਸੀਂ ਪ੍ਰੋਜੈਕਟ ਜਿਹੜਾ ਹੈਗਾ ਅ, ਕਲੱਬਾਂ ਰੋਟਰੀ ਕਲੱਬ rajpura ਪ੍ਰਾਈਮ ਕਰੂਗਾ। ਅਤੇ ਮੈਂ ਦੱਸਣਾ ਚਾਹੁੰਦਾ ਕਿ ਡਿਸਟ੍ਰਿਕਟ ਤਿੰਨ ਜ਼ੀਰੋ ਨੌਂ ਜ਼ੀਰੋ ਵਿੱਚ ਅੱਜ ਇੱਕ ਸੌ ਪੱਚੀ ਕਲੱਬ ਹੈਗੇ ਨੇ ਤੇ ਸਤਾਈ ਸੌ ਤੋਂ ਵੱਧ ਸਾਡੇ ਮੈਂਬਰ ਨੇ। ਰੋਟਰੀ ਪੂਰੇ ਵਰਲਡ ਦੇ ਵਿੱਚ ਦੋ ਸੌ ਕੰਟਰੀ ਦੇ ਵਿੱਚ ਫੈਲੀ ਹੋਈ ਹੈ ਤੇ ਪੰਜ ਸੌ ਉਨੱਤੀ ਸਾਡੇ ਡਿਸਟ੍ਰਿਕਟ ਹੈਗੇ ਹੈ ਅਤੇ ਇਹ ਸਮਾਜ ਸੇਵਾ ਦਾ ਕੰਮ ਕਰ ਰਹੇ ਨੇ। ਅਤੇ ਜੇ ਮੈਂ ਗੱਲ ਕਰਾਂ ਤਾਂ ਪੋਲੀਓ ਦੀ, ਤਾਂ ਪੋਲੀਓ ਨੂੰ ਇੰਡੀਆ ਦੇ ਵਿੱਚੋਂ ਜੇ ਖਤਮ ਕੀਤਾ ਹੈਗਾ ਤਾਂ ਜੇ ਉਹਦੇ ਵਿੱਚ ਜਿੰਨਾ ਵੀ ਦਵਾਈ ਦਿੱਤੀ ਜਾਂਦੀ ਹੈ, ਉਹ ਸਾਰੇ ਦੀ ਸਾਰੀ ਰੋਟਰੀ, ਚਾਹੇ ਉਹ ਗੌਰਮੈਂਟ ਆਫ ਇੰਡੀਆ ਦੇ ਥਰੂ ਹਰ ਸਟੇਟ ਦੇ ਵਿੱਚ ਜਾਰੀ ਹੈ। ਉਹ ਜਿਹੜੀ ਆਪਾਂ ਕਹਿੰਦੇ ਵੀ ਦੋ ਬੂੰਦ ਬੱਚਿਆਂ ਨੂੰ ਅਸੀਂ ਪਿਲਾ ਰਹੇ ਹੈਗੇ ਹਾਂ, ਉਹਦੀ ਕੀਮਤ ਜਿਹੜੀ ਹੈਗੀ ਹੈ ਦੋ ਬੂੰਦਾਂ ਦੀ ਪੰਜ ਡਾਲਰ ਹੈਗੀ ਹੈ ਅਤੇ ਉਹ ਪੂਰਾ ਖਰਚਾ ਜਿਹੜਾ ਹੈਗਾ ਰੋਟਰੀ ਇੰਟਰਨੈਸ਼ਨਲ ਕਰ ਰਹੀ ਹੈਗੀ ਹੈ। ਅਤੇ ਆਉਣ ਵਾਲੇ ਦੋ ਸਾਲਾਂ ਦੇ ਵਿੱਚ ਮੈਨੂੰ ਉਮੀਦ ਹੈ ਕਿ ਪੂਰੇ ਵਰਲਡ ਦੇ ਵਿੱਚੋਂ ਪੋਲੀਓ ਖਤਮ ਹੋ ਜੂ, ਕਿਉਂਕਿ ਹੁਣ ਕੋਈ ਵੀ ਨਵਾਂ ਕੇਸ ਜਿਹੜਾ ਹੈਗਾ ਇੰਡੀਆ ਦੇ ਵਿੱਚ ਨਹੀਂ ਹੈ। ਸਿਰਫ ਪਿੱਛੇ ਦੋ ਕੇਸ ਆਏ ਸੀ, ਇੱਕ ਪਾਕਿਸਤਾਨ ਦੇ ਵਿੱਚ, ਇੱਕ ਨਾਈਜੀਰੀਆ ਦੇ ਵਿੱਚ, ਉਹ ਵੀ ਉਸ ਤੋਂ ਬਾਅਦ ਦੁਬਾਰਾ ਕੇਸ ਕੋਈ ਨਹੀਂ ਆਇਆ। ਉਹਨਾਂ ਨੂੰ ਰਿਕਵਰੀ ਕਰਨ ਵਾਸਤੇ ਅਸੀਂ ਜਿਹੜੇ ਡਰੋਪਸ ਜਿਹੜੇ ਹੈਗੇ ਨੇ ਪਿਲਾਏ ਜਾ ਰਹੇ ਨੇ। ਇਸ ਤੋਂ ਇਲਾਵਾ ਅਸੀਂ ਐਂਬੂਲੈਂਸ ਵੈਨਾਂ ਸਾਡੀਆਂ ਜਿਹੜੀਆਂ ਹੈਗੀਆਂ ਨੇ ਉਹ ਚੱਲ ਰਹੀਆਂ ਨੇ। ਅਤੇ ਰਾਜਪੁਰਾ ਪ੍ਰਾਈਮ ਦੀ ਗੱਲ ਕਰਾਂ ਤਾਂ ਇਹ ਬਹੁਤ ਅੱਛਾ ਕਲੱਬ ਹੈਗਾ, ਕਿਉਂਕਿ ਇਹਦੇ ਵਿੱਚ ਡੀ ਆਰ ਆਰ ਵਿਪੁਲ ਮਿੱਤਲ ਜੀ ਆਲਰੇਡੀ ਸੇਵਾ ਕਰ ਰਹੇ ਨੇ ਡਿਸਟ੍ਰਿਕਟ ਤਿੰਨ ਜ਼ੀਰੋ ਨੌਂ ਜ਼ੀਰੋ ਦੀ। ਉਹਨਾਂ ਦੀ ਰਹਿਨੁਮਾਈ ਦੇ ਵਿੱਚ ਇਹ ਕਲੱਬ ਅਸੀਂ ਸਾਰਿਆਂ ਨੇ ਰਲ ਕੇ ਬਣਾਇਆ ਹੈ ਅਤੇ ਇਹ ਕਲੱਬ ਆਉਣ ਵਾਲੇ ਦਿਨਾਂ ਦੇ ਵਿੱਚ ਡਿਸਟ੍ਰਿਕਟ ਤਿੰਨ ਜ਼ੀਰੋ ਨੌਂ ਜ਼ੀਰੋ ਵਿੱਚ ਅੱਛਾ ਤੇ ਇੱਕ ਨੰਬਰ ਦਾ ਕਲੱਬ ਬਣੂਗਾ। ਅਤੇ ਮੈਨੂੰ ਪੂਰੀ ਉਮੀਦ ਹੈ ਕਿ ਇਹ ਜਿੰਨੇ ਵੀ ਸਮਾਜ ਸੇਵਾ ਦੇ ਕੰਮ ਕਰਨਗੇ, ਇਸ ਏਰੀਏ ਦੇ ਵਿੱਚ, ਇਸ ਇਲਾਕੇ ਦੇ ਲੋਕਾਂ ਨੂੰ ਉਹਦਾ ਬਹੁਤ ਫਾਇਦਾ ਹੋਊਗਾ।
ਇੱਦਾਂ ਹੈ, ਕੰਮ ਤਾਂ ਅਸੀਂ ਪਹਿਲੇ ਸਟਾਰਟ ਕਰ ਚੁੱਕੇ ਹਾਂ ਜੀ। ਇੰਸਟਾਲੇਸ਼ਨ ਤੋਂ ਪਹਿਲੇ ਵੀ ਅਸੀਂ ਇੱਕ ਦੋ ਪ੍ਰੋਜੈਕਟ ਲਗਾ ਚੁੱਕੇ ਹਾਂ ਅਤੇ ਇੰਸਟਾਲੇਸ਼ਨ ਤੋਂ ਬਾਅਦ ਵੀ ਸਾਡੇ ਅਸੀਂ ਮਤਲਬ ਆਪਸ 'ਚ ਗੱਲਬਾਤ ਕੀਤੀ ਵੀ ਹੈ ਕਿ ਆਉਣ ਵਾਲੇ ਟਾਈਮ 'ਚ ਅਸੀਂ ਅਪ੍ਰੈਲ 'ਚ ਆਈ ਕੈਂਪ ਲਗਾਉਣ ਦੀ ਕੋਸ਼ਿਸ਼ ਕਰਾਂਗੇ। ਕੋਸ਼ਿਸ਼ ਕਿਆ, ਸਾਡੇ ਮਤਲਬ ਫਾਈਨਲ ਹੋ ਚੁੱਕਿਆ ਡੇਟ ਲੈ ਕੇ। ਬਾਕੀ ਹੋਰ ਵੀ ਜਿਹੜੇ ਪ੍ਰੋਜੈਕਟ ਹੋਣਗੇ, ਸਾਨੂੰ ਕਾਂਸਲ ਸਾਹਿਬ, ਸਾਡੇ ਗਵਰਨਰ ਸਾਹਿਬ ਜਿਸ ਤਰ੍ਹਾਂ ਵੀ ਗਾਈਡ ਕਰਨਗੇ, ਆਪਾਂ ਉਸ ਉਸੇ ਤਰ੍ਹਾਂ ਉਸੇ ਹਿਸਾਬ ਨਾਲ ਅਗਲੇ ਪ੍ਰੋਗਰਾਮ ਰੱਖਾਂਗੇ।
ਹਰਦੀ ਇੱਕ ਇੱਕ ਮਿੰਟ।
ਵੇਟ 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 ਕਰੋ। ਡਨ।
ਮਿੱਤਲ ਸਾਹਿਬ, ਤੁਸੀਂ ਰੋਟਰੀ ਕਲੱਬ ਪ੍ਰਾਈਮ ਦੇ ਚੇਅਰਮੈਨ ਬਣੇ ਹੋ। ਸਭ ਤੋਂ ਪਹਿਲਾ ਕੰਮ ਸਮਾਜ ਭਲਾਈ ਦਾ ਤੁਹਾਡਾ ਕਿਹੜਾ ਹੋਏਗਾ ਜਿਹੜਾ ਰਾਜਪੁਰ ਚ ਕੀਤਾ ਜਾਏਗਾ?
ਸਮਾਜ ਭਲਾਈ ਦਾ ਕੰਮ ਇੱਦਾਂ ਹੈਗਾ ਕਿ ਸ਼ਹਿਰ ਦੇ ਵਿੱਚ ਬਹੁਤ ਲੋੜਵੰਦ ਵਿਅਕਤੀ ਹੈਗੇ ਨੇ, ਜਿਨ੍ਹਾਂ ਨੂੰ ਮਤਲਬ ਕਿਸੇ ਵੀ ਸਮੇਂ ਕਿਸੇ ਚੀਜ਼ ਦੀ ਵੀ ਲੋੜ ਪੈ ਸਕਦੀ ਹੈ, ਅਤੇ ਉਹ ਜ਼ਰੂਰਤਮੰਦ ਲੋਕਾਂ ਨੂੰ ਕੋਈ ਵੀ ਸਾਡੇ ਕੋਲ ਅਪਰੋਚ ਕਿਸੇ ਤਰ੍ਹਾਂ ਦੀ ਵੀ ਕਰੂਗਾ। ਪਹਿਲਾਂ ਵੀ ਕੀਤੀ ਉਹਨਾਂ ਨੇ ਅਪਰੋਚ, ਅਸੀਂ ਉਹਨਾਂ ਦੀ ਮਤਲਬ ਕਿ ਜੋ ਲੋੜ ਸੀਗੀ ਪੂਰੀ ਕੀਤੀ ਹੈ। ਅੱਗੇ ਨੂੰ ਵੀ ਜਿਵੇਂ ਜਿਵੇਂ ਸਾਡੇ ਕੋਲ ਕੋਈ ਆਊਗਾ, ਬੰਦਾ ਸਮਝ ਦਾ ਆਸ ਰੱਖ ਕੇ ਆਉਂਦਾ ਕਿ ਮੇਰਾ ਉੱਥੋਂ ਕੰਮ ਹੋ ਜਾਊਗਾ, ਜੋ ਸਾਡੇ ਕੋਲ ਜੋ ਵੀ ਆਊਗਾ ਅਸੀਂ ਕੰਮ ਉਹਦਾ ਕਰਾਂਗੇ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।